ਜੋ ਨ ਹੋਤੀ ਭਈ ਬਾਤ ਤੌਨੈ। ਸੁਨੋ ਬਿਆਸ ਤੇ ਪਰਬ ਅਸ਼ਟੰ ਦਸਾਨੰ, ਦਹੈ ਦੇਹ ਤੇ ਕੁਸ਼ਟ ਸਰਬੰ ਨਿਰਪਾਨੰ। ਬੋਲੇ ਬੋਲੇ ਵਿਪਰ ਬਿਆਸੰ, ਸੁਨੈ ਲਾਗ ਪਰਬੰ, ਪਰਿਓ ਭੂਪ ਪਾਇਨ ਤਜੇ ਸਰਬ ਗਰਬੰ। ਸੁਨੋ ਰਾਜ ਸਰਦੂਲ ਵਿਦਿਆ ਨਿਧਾਨੰ, ਹੂਓ ਭਰਥ ਕੇ ਬੰਸ ਮੈਂ ਰਘੁਰਾਨੰ। ਹੂਓ ਭਰਥ ਕੇ ਬੰਸ ਮੈਂ ਰਘੁਰਾਨੰ, ਭਇਓ ਤੌਨ ਕੇ ਬੰਸ ਮੈਂ RAM ਰਾਜਾ, ਦੀਜੈ ਛਤਰ ਦਾਨੰ ਨਿਧਾਨੰ ਬਿਰਾਜਾ। ਭਇਓ ਤੌਨ ਕੀ ਜਦ ਮੈਂ ਜਦ ਰਾਜੰ, ਦਸੰ ਚਾਰ ਚੌਦਹ ਸੋ ਵਿਦਿਆ ਸਮਾਜੰ। ਭਇਓ ਤੌਨ ਕੇ ਬੰਸ ਮੈਂ ਸੰਤ ਨੇਅੰ, ਭਏ ਤਾਹੇ ਕੇ ਕੌਰਵ ਪਾਂਡਵੇਅੰ। ਭਏ ਤੌਨ ਕੇ ਬੰਸ ਮੈਂ ਧ੍ਰਿਤਰਾਸ਼ਟਰੰ, ਮਹਾਜੁਧ ਜੋਧਾ ਪ੍ਰਬੋਧਾ ਮਹਾਸਤਰੰ।
ਮਹਾਸਤਰੰ ਇਕੱਠਾ ਪਾਠ ਹੈ ਜੀ।
ਮਹਾਸਤਰੰ। ਭਏ ਤੌਨ ਕੇ ਕੌਰਵੰ ਕੂਰ ਕਰਮੰ, ਕੀਓ ਛਤਰਣੰ ਜੈਨ।
ਕੂਰ ਦੇ ਥਾਂ ਕਰੂਰ ਕਰ ਲਿਓ, ਕੱਕੇ ਦੇ ਪੈਰ 'ਚ ਜਿੱਥੇ ਦਲੈਂਕੜੇ ਆ ਉੱਥੇ ਰਾਰਾ ਵੀ ਹੈ ਨਾਲ।
ਕਰੂਰ।
ਕਰੂਰ, ਕੂਰ, ਕੂਰ ਨਾ ਝੂਠ ਦਾ, ਕਰੂਰ ਕਿਹੜੇ। ਭਏ ਤੌਨ ਕੇ ਕੌਰਵੰ ਕਰੂਰ ਕਰਮੰ।
ਭਏ ਤੌਨ ਕੇ ਕੌਰਵੰ ਕਰੂਰ ਕਰਮੰ, ਕੀਓ ਛਤਰਣੰ ਜੈਨ ਕੁਲ ਛੈਣ ਕਰਮੰ। ਕੀਓ ਭੀਖਮੇ ਅਗਰਸੈਨਾ ਸਮਾਜੰ, ਭਇਓ ਕ੍ਰੁੱਧ ਜੁਧੰ ਸਮੂਹ ਪੰਡ ਰਾਜੰ। ਤਹਾਂ ਗਰਜਿਓ ਅਰਜਨੰ ਪਰਮ ਬੀਰੰ, ਧਨੁਰਬੇਦ ਗਿਆਤ ਤਜੇ ਪਰਮ ਤੀਰੰ। ਤਜੀ ਬੀਰ ਬਾਨਾ ਵਰੀ ਬੀਰ ਖੇਤ।
ਬਾਨਾ ਵਰੀ ਇਕੱਠਾ ਪਾਠ।
ਅੱਛਾ।
ਬਾਨਾ ਵਰੀ ਇਕੱਠਾ ਪਾਠ ਹੈ ਵੀਰ।
ਤਜੀ ਬੀਰ ਬਾਨਾਵਰੀ ਬੀਰ ਖੇਤੰ, ਹਣਿਓ ਭੀਖਮੰ ਸਭੈ ਸੈਨਾ ਸਮੇਤੰ। ਦਈ ਬਾਣ ਸਹਿਜਾ ਗਿਰੇ ਭੀਖ ਮੈਣੰ, ਜਯੰ ਪੱਤਰ ਪਾਇਓ ਸੁਖੰ ਪਾਂਡਵੈਣੰ। ਭਏ ਦ੍ਰੋਣ ਸੈਨਾਪਤੀ ਸੈਨ ਪਾਲੰ, ਭਇਓ ਘੋਰ ਜੁੱਧੰ ਤਹਾਂ ਤੌਨ ਕਾਲੰ। ਹਣਿਓ ਧ੍ਰਿਸ਼ਟ ਦੋਨੰ ਤਜੇ ਦ੍ਰੋਣ ਪ੍ਰਾਣੰ, ਕਰਿਓ ਜੁਧ ਤੇ ਦੇਵਲੋਕੰ ਪਿਆਣੰ। ਭਏ ਕਰਨ ਸੈਨਾਪਤੀ ਛਤਰਪਾਲੰ, ਮਚਿਓ ਜੁਧ ਕ੍ਰੁੱਧੰ ਮਹਾ ਬਿਕਰਾਲੰ। ਹਣਿਓ ਤਾਹੇ ਪੰਥੰ ਸਦੰ ਸੀਸ ਕੱਪਿਓ, ਗਿਰਿਓ ਤੌਣ ਜੁਧਿਸ਼ਟਰੰ ਰਾਜ ਥਪਿਓ। ਭਏ ਸੈਣ ਪਾਲੰ ਬਲੀ ਸੂਲ ਸੱਲਿਅੰ, ਭਲੀ ਭਾਂਤ ਕੁੱਪਿਓ ਬਲੀ ਪੰਡ ਦਲਿਅੰ।
ਕੁੱਟਿਓ ਪਾਠ ਭਲੀ ਭਾਂਤ ਕੁੱਪਿਓ, ਕੱਟਿਓ, ਕੁੱਟਿਓ ਟੈਂਕਾ ਪੱਪੇ ਥੋਂ।
ਹੈ ਜੀ। ਕੁੱਟ, ਹਾਂਜੀ।
ਭਲੀ ਭਾਂਤ ਕੁੱਟਿਓ ਬਲੀ ਪੰਡ ਦਲਿਅੰ।
ਭਲੀ ਭਾਂਤ ਕੁੱਟਿਓ ਬਲੀ ਪੰਡ ਦਲਿਅੰ, ਪੁਨਰਹਸਤ ਯੁਧਿਸ਼ਟਰੰ ਸ਼ਕਤ ਬੇਦੰ।
ਬੇਦੰ।
ਬੇਦੰ ਬੇਦੰ।
ਪੁਨਰ ਹਸਤ ਯੁਧਿਸ਼ਟਰ। ਹਾਂਜੀ,
ਮਾਈਕ ਨੇੜੇ।
ਹਾਂਜੀ। ਪੁਨਰ ਹਸਤ ਯੁਧਿਸ਼ਠਰੰ ਸਖਤ ਵੇਦੰ, ਗਿਰਿਓ ਜੁਧ ਭੂਪੰ ਬਲੀ ਭੂਪ ਬੇਦੰ। ਦੋਨਾਂ ਥਾਵਾਂ ਤੇ ਬੇਦੰ ਪਾਠ।
ਬੇਦੰ ਇੱਥੇ ਦੱਦਾ ਧੱਦਾ ਜੀ ਪਹਿਲੇ ਤੇ ਬੇਦੰ।
ਤੱਦਾ ਕਿੱਥੇ ਹੈ?
ਧੱਦਾ ਪਹਿਲੇ ਤੇ ਹੈ ਜੀ। ਪੁਨਰਹਸਤ ਯੁਧਿਸ਼ਠਰੰ ਸ਼ਕਤ ਬੇਦੰ।
ਇੱਥੇ ਦੋਨੋਂ ਬੇਦੰ ਬੇਦੰ ਪਾਠ ਹੈ।
ਦੱਦੇ। ਪੁਨਰਹਸਤ ਯੁਧਿਸ਼ਠਰੰ ਸ਼ਕਤ ਬੇਦੰ, ਗਿਰਿਓ ਜੁਧ ਭੂਪੰ ਬਲੀ ਭੂਪ ਬੇਦੰ। ਚੌਪਈ। ਸਲ ਰਾਜਾ ਜੌਨੈ ਦਿਨ ਜੂਝਾ, ਕੌਰਵ ਹਾਰ ਤਵਨ ਤੇ ਸੂਝਾ। ਜੂਝਤ ਸਲ ਭਇਓ ਅਸਤਾਮਾ, ਕੂਟਿਓ ਕੋਟ ਕਟਕ ਇਕ ਜਾਮਾ।
ਕੂਟਿਓ ਕੋਟ ਕਟਕ ਇੱਕ ਜਾਮਾ।
ਕੂਟਿਓ ਕੋਟ ਕਟਕ ਇਕ ਜਾਮਾ। ਧ੍ਰਿਸ਼ਟ ਦੋਨ ਮਾਰਿਓ ਅਤਰਥੀ, ਪਾਂਡਵ ਸੈਨ ਭਲੇ ਕਰ ਮਥੀ। ਪਾਂਡਵ ਕੇ ਪਾਂਚੋਂ ਸਤ ਮਾਰੇ, ਦੁਆਪਰ ਮੈਂ ਬੜ ਕੀਨ ਅਖਾਰੇ। ਕੌਰਵ ਰਾਜ ਕੀਓ ਤਬ ਜੁੱਧਾ, ਭੀਮ ਸੰਗ ਹੋਏ ਕੈ ਅਤ ਕ੍ਰੁੱਧਾ। ਜੁੱਧ ਕਰਤ ਕਬਹੂ ਨਹੀਂ ਹਾਰਾ, ਕਾਲ ਬਲੀ ਤਿਹ ਆਨ ਸੰਘਾਰਾ।